ਕਿ ਜਿਹੜੀ ਇਹ ਸਾਰੀ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਨ ਦੀ ਜੋ ਸਾਰਾ ਵਿਧੀ ਵਿਧਾਨ ਸੀ ਨਾ, ਇਹ ਕਈ ਮਹੀਨੇ ਪਹਿਲਾਂ ਸ਼ੁਰੂ ਹੋ ਗਿਆ ਸੀ। ਅਖੀਰ ਸ੍ਰੀ ਅਕਾਲ ਤਖਤ ਸਾਹਿਬ ਦਾ, ਦਰਬਾਰ ਸਾਹਿਬ ਕੰਪਲੈਕਸ ਦਾ ਸਾਰਾ ਨਕਸ਼ਾ ਬਣਾ ਕੇ ਵੀ ਕਿਹੜੇ ਢੰਗ ਦੇ ਨਾਲ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਜਾਏਗਾ, ਪਹਿਲਾਂ ਇਹਦੀਆਂ ਫੌਜ ਨੂੰ ਸਾਰੀਆਂ ਯੋਜਨਾਵਾਂ ਤਿਆਰ ਕੀਤੀਆਂ ਗਈਆਂ ਸਨ। ਅਖੀਰ ਇਤਿਹਾਸਕਾਰ ਲਿਖਦਾ, 30 ਤੇ 31 ਮਈ ਜਿਹੜੀ ਰਾਤ ਲੰਘੀ ਹੋਈ ਹੈ, 30 ਤੇ 31 ਮਈ 1984 ਦੀ ਰਾਤ ਨੂੰ ਸ੍ਰੀ ਹਰਿਮੰਦਰ ਸਾਹਿਬ ਪਰਕਰਮਾ ਦੇ ਅੰਦਰ ਇਤਿਹਾਸਕਾਰ ਲਿਖਦਾ ਤਕਰੀਬਨ 3.5 ਲੱਖ ਦੇ ਕਰੀਬ, ਜਿਹਦੇ ਵਿੱਚ BSF, army, navy, ਵੱਡੇ ਵੱਡੇ ਏਅਰ ਫੋਰਸ ਦੇ ਜਿਹੜੇ ਕਮਾਂਡਰ ਸਨ, ਉਹ ਆਪਣੀਆਂ ਫੌਜਾਂ ਲੈ ਕੇ ਸਮੇਤ ਜੋੜਿਆਂ ਦੇ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਦਾਖਲ ਹੋ ਗਈਆਂ। ਜਦੋਂ 12:30 ਵਜੇ ਆ ਨਾ, 12 ਵੱਜ ਕੇ 35 ਕੁ ਮਿੰਟ ਦਾ ਸਮਾਂ ਹੋਇਆ। ਅੱਜ 1 ਜੂਨ 1984 ਦਾ ਦਿਨ ਜਦੋਂ ਤੁਸੀਂ ਪੜ੍ਹੋ, 12 ਵੱਜ ਕੇ 35 ਕੁ ਮਿੰਟ ਦਾ ਸਮਾਂ ਹੋਇਆ ਤੇ ਪਿਆਰੋ, ਜਿੱਥੇ ਅਕਾਲ ਤਖਤ ਸਾਹਿਬ ਦੇ ਮਗਰਲੇ ਪਾਸੇ ਮੋਚੀ ਬਾਜ਼ਾਰ ਹੈ ਨਾ, ਜਿੱਥੇ ਜੁੱਤੀਆਂ ਜੋੜੇ ਵਿਕਦੇ ਆ ਵੱਡੀ ਗਿਣਤੀ ਅੰਦਰ, ਮੋਚੀ ਬਾਜ਼ਾਰ ਦੇ ਵਿੱਚ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਸੇਵਾਦਾਰ ਇੱਕ ਕੰਧ ਦੀ ਉਸਾਰੀ ਕਰ ਰਹੇ ਸਨ। ਕੰਧ ਦੀ ਉਸਾਰੀ ਕਰਦਿਆਂ ਹੋਇਆਂ ਇਹਨਾਂ ਦੀ ਆਪਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਤੇ BSF ਦੀਆਂ ਫੌਜ ਦੇ ਨਾਲ ਕੁਝ ਝੜਪ ਹੋਈ ਤੇ 12 ਵੱਜ ਕੇ 35 ਮਿੰਟ ਤੋਂ ਲੈ ਕੇ ਸ਼ਾਮ ਨੂੰ 7, 7:30 ਵਜੇ ਤੱਕ 1 ਜੂਨ 1984 ਨੂੰ ਲਗਾਤਾਰ 7 ਘੰਟੇ ਗੋਲੀ ਚੱਲਦੀ ਰਹੀ, ਜਿਸ ਦੇ ਵਿੱਚ ਜਿਹੜੀ ਸਰਕਾਰੀ ਰਿਪੋਰਟ ਹੈ, ਸਰਕਾਰੀ ਰਿਪੋਰਟ ਦੇ ਅਨੁਸਾਰ 83 ਜਿਹੜੇ ਫੌਜ ਦੇ ਜਵਾਨ 1 ਜੂਨ 1984 ਨੂੰ ਉਹਨਾਂ ਦੀ ਮੌਤ ਹੁੰਦੀ ਹੈ। ਜਿਹੜੀ ਸੰਗਤ ਦਰਸ਼ਨ ਕਰਨ ਵਾਸਤੇ ਗਈ ਸੀ ਨਾ, 493 ਦੇ ਕਰੀਬ ਸ਼ਰਧਾਲੂ ਜਿਨ੍ਹਾਂ ਦੇ ਗੋਲੀਆਂ ਲੱਗੀਆਂ, ਉਹ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਸ਼ਹੀਦ ਹੋ ਗਏ ਸਨ। ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲੇ 1 ਜੂਨ 1984 ਦੇ ਸ਼ਹੀਦ ਹੋਏ ਨੇ ਭਾਈ ਮਹਿੰਗਾ ਸਿੰਘ ਜੀ ਬੱਬਰ। ਜਦੋਂ ਆਪ ਜੀ ਜਾਓ ਨਾ, ਜਿੱਥੇ ਬਾਬਾ ਅਟਲ ਰਾਏ ਜੀ ਦਾ ਸਥਾਨ ਬਣਿਆ ਹੋਇਆ ਜੀ, ਇਸ ਜਗ੍ਹਾ ਤੇ ਭਾਈ ਮਹਿੰਗਾ ਸਿੰਘ ਬੱਬਰ ਜੀ ਆਪਣਾ ਮੋਰਚਾ ਸੰਭਾਲ ਕੇ ਬੈਠੇ ਸੀ, ਸਾਰੀ ਨਿਗਾਹ ਰੱਖਦੇ ਸਨ। ਭਾਈ ਮਹਿੰਗਾ ਸਿੰਘ ਜੀ ਬੱਬਰ ਦੇ ਆਣ ਕੇ ਇੱਕ ਛਾਤੀ ਦੇ ਅੰਦਰ, ਇੱਕ ਮੱਥੇ ਦੇ ਵਿੱਚ ਗੋਲੀ ਵੱਜੀ ਤੇ ਪਿਆਰੋ, ਇਹ 1 ਜੂਨ 1984 ਦੇ ਪਹਿਲੇ ਸ਼ਹੀਦ ਹੋਏ ਨੇ। ਫਿਰ।